ਤੇ ਮੰਦਿਰ ਦੇ ਬਿਲਕੁਲ ਨਾਲ ਜਿਹੜਾ ਤਲਾਬ ਬਣਾਇਆ ਹੋਇਆ ਹਨਾ, ਤੇ ਉਹਦੇ ਵਿੱਚ ਜਿਹੜੀਆਂ ਛੋਟੀਆਂ ਕਿਸ਼ਤੀਆਂ ਪਲਾਸਟਿਕ ਵਾਲੀਆਂ ਛੱਡੀਆਂ ਗਈਆਂ ਨੇ, ਬੱਚੇ ਜਿਹੜੇ ਬੋਟਿੰਗ ਕਰ ਰਹੇ ਨੇ ਹਨਾ ਇਹਦੇ ਵਿੱਚ। ਆਹ ਦੇਖੋ, ਛੋਟੇ ਛੋਟੇ ਬੱਚੇ ਜਿਹੜੇ ਬੋਟਿੰਗ ਕਰ ਰਹੇ ਨੇ। ਤੇ ਬੱਚਿਆਂ ਨੂੰ ਬੋਟਿੰਗ ਕਰਨ ਦੇ ਲਈ ਵਧੀਆ ਇਹਨਾਂ ਨੇ ਉਹ ਬਣਾਇਆ ਹੋਇਆ ਹਨਾ, ਛੋਟਾ ਜਿਹੜਾ ਤਲਾਬ ਬਣਾਇਆ ਹੋਇਆ। ਤੇ ਇੱਧਰ ਸਾਰੇ ਬੱਚਿਆਂ ਦੇ ਮਾਪੇ ਖੜੇ ਨੇ ਤੇ ਆਹ ਛੋਟੇ ਛੋਟੇ ਦੋ ਬੱਚੇ ਜਿਹੜੇ ਬੋਟਿੰਗ ਕਰ ਰਹੇ ਨੇ। ਤੇ ਉਹ ਪਰਲੇ ਪਾਸੇ ਜਿਹੜਾ ਮਿੱਕੀ ਮਾਊਸ ਬਣਿਆ ਹੋਇਆ ਜਵਾਕਾਂ ਦੇ ਲਈ। ਤੇ ਇੱਧਰ ਸਾਰੀਆਂ ਤੁਹਾਨੂੰ ਝੂਲੇ ਮਿਲ ਜਾਣਗੇ ਹਨਾ। ਆਹ ਸਾਹਮਣੇ ਜਿਹੜੇ ਅਲੱਗ-ਅਲੱਗ ਤਰ੍ਹਾਂ ਦੇ ਝੂਲੇ ਨੇ, ਆਹ ਸਾਹਮਣੇ ਤੁਸੀਂ ਦੇਖ ਰਹੇ ਹੋ ਨਾ, ਇਹ ਅਲੱਗ ਹੀ ਤਰ੍ਹਾਂ ਦਾ ਜਿਹੜਾ ਝੂਲਾ। ਤੇ ਇਹ ਵੀ ਸਟਾਰਟ ਕਰਨ ਜਾ ਰਹੇ ਨੇ, ਬਸ ਹਲੇ ਬੰਦੇ ਘੱਟ ਬੈਠੇ ਤੇ ਇਹਦੇ ਵਿੱਚ ਹਨਾ। ਤੇ ਇਧਰਲੇ ਪਾਸੇ ਜਿਹੜੇ ਛੋਟੇ ਬੱਚਿਆਂ ਦੇ ਲਈ ਝੂਲੇ ਬਣੇ ਹੋਏ ਨੇ ਹਨਾ, ਆਹ ਸਾਰੇ ਝੂਲੇ ਛੋਟੇ ਬੱਚਿਆਂ ਦੇ ਲਈ ਬਣੇ ਹੋਏ ਨੇ। ਤੇ ਆਹ ਵੀ ਇੱਕ ਅਲੱਗ ਤਰ੍ਹਾਂ ਦਾ ਜਿਹੜਾ ਝੂਟੇ ਲੈਣ ਦੇ ਲਈ ਬਣਿਆ ਹੋਇਆ ਹਨਾ, ਆਹ ਦੇਖੋ ਤੁਸੀਂ। ਤੇ ਆਹ ਸਾਹਮਣੇ ਜਿਹੜਾ ਸੈਲਫੀ ਸਟੈਂਡ ਆ, ਤੇ ਇਹ ਘੁੰਮ ਰਿਹਾ ਆਪਣੇ ਆਪ ਹੀ ਨਾ, ਇਹ ਕਿਸੇ ਦੇ ਸੱਟ ਵੀ ਮਾਰ ਸਕਦਾ ਸਾਹਮਣੇ ਜਿਹੜੇ। ਆਹ ਦੇਖੋ, ਤੇ ਆਹ ਬੰਦੇ ਦੇ ਜਿਹੜਾ ਸਿਰ 'ਚ ਲੱਗਣਾ ਸੀਗਾ ਇਹ। ਤੇ ਰਾਡ ਜੀ ਜਿਹੜੀ ਘੁੰਮ ਰਹੀ ਆ ਨਾ ਗੋਲ ਚੱਕਰ ਜੇ ਦੇ ਉੱਤੇ।
ਤੇ ਹਨਾ ਇੱਥੇ ਜਿਹੜਾ ਤੁਹਾਨੂੰ ਬਹੁਤ ਕੁਝ ਦੇਖਣ ਦੇ ਲਈ ਮਿਲ ਜੂ ਨਾ। ਤੇ ਆਹ ਛੋਟੇ ਬੱਚਿਆਂ ਦੇ ਲਈ ਜਿਹੜਾ ਕਾਰਾਂ ਵੀ ਉਰੇ ਮਿਲ ਜਾਂਦੀਆਂ ਚਲਾਉਣ ਦੇ ਲਈ ਹਨਾ। ਤੇ ਆਹ ਦੇਖੋ, ਛੋਟਾ ਜਿਹਾ ਬੱਚਾ ਜਿਹੜਾ ਕਾਰ ਚਲਾਉਣ ਦੇ ਲਈ ਤਿਆਰ ਹੋ ਰਿਹਾ ਹਨਾ। ਤੇ ਐਵੇਂ ਦਾ ਜਿਹੜਾ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦਾ ਉਹ ਮਿਲ ਜੂਗਾ ਬਾਈ, ਦੇਖੀ ਚਾੜਨਾ ਨਹੀਂ ਉੱਤੇ। ਤੇ ਆਹ ਬਿਲਕੁਲ ਜਿਹੜਾ ਅਲੱਗ ਤਰ੍ਹਾਂ ਦਾ ਹਨਾ ਬਣਿਆ ਹੋਇਆ, ਤੇ ਇਹ ਵੀ ਤੁਹਾਨੂੰ ਆਪਾਂ ਜਿਹੜਾ ਦਿਖਾਵਾਂਗੇ ਹਨਾ। ਹੁਣ ਆਪਾਂ ਜਿਹੜਾ ਤੁਹਾਨੂੰ ਅੱਗੇ ਲੈ ਕੇ ਚੱਲਦੇ ਆ ਨਾ। ਤੇ ਬਹੁਤ ਜਿਹੜੀ ਯਾਰ ਲੋਕਾਂ ਦਾ ਇਕੱਠ ਆ ਨਾ ਇਹ ਮੇਲੇ ਦੇ ਵਿੱਚ, ਤੁਸੀਂ ਦੇਖ ਰਹੇ ਹੋ ਨਾ। ਤੇ ਆਹ ਦੇਖੋ ਜੀ, ਇੱਥੇ ਵੀ ਜਿਹੜਾ ਇੱਕ ਅਲੱਗ ਤਰ੍ਹਾਂ ਦਾ ਬੁੱਲ ਆ ਹਨਾ, ਤੇ ਇਹਦੇ ਉੱਪਰ ਵੀ ਬੈਠ ਕੇ ਜਿਹੜਾ ਤੁਸੀਂ ਦੇਖ ਸਕਦੇ ਹੋ ਨਾ। ਤੇ ਇਹ ਜਿਹੜਾ ਬੰਦੇ ਨੂੰ ਸਿੱਟਦਾ ਹੁੰਦਾ, ਤੇ ਇਹਦੇ ਉੱਤੇ ਕੋਈ ਕੋਈ ਬੰਦਾ ਹੀ ਜਿਹੜਾ ਬਹਿੰਦਾ ਹਨਾ। ਤੇ ਇੱਥੇ ਜਿਹੜਾ ਤੁਹਾਨੂੰ ਇੱਕ ਅਲੱਗ ਤਰ੍ਹਾਂ ਦਾ ਜਿਹੜਾ ਦੇਖਣ ਦੇ ਲਈ ਇਹ ਬੁੱਲ ਮਿਲ ਜੂਗਾ ਹਨਾ। ਤੇ ਇਹਨੂੰ ਜਿਹੜਾ ਫੜ ਕੇ ਬੈਠਣਾ, ਇਹ ਚਾਰੇ ਪਾਸੇ ਨੂੰ ਜਿਹੜਾ ਅਲੱਗ-ਅਲੱਗ ਤਰ੍ਹਾਂ ਘੁੰਮਦਾ ਹਨਾ, ਤੇ ਨੀਚੇ ਵੀ ਗਿਰਦਾ, ਤੇ ਇਹਦੇ ਉੱਤੇ ਬੈਠਣਾ ਜਿਹੜਾ ਬਹੁਤ ਔਖਾ ਹੁੰਦਾ।
ਤੇ ਇੱਥੇ ਤੁਸੀਂ ਇਹ ਬੁੱਲ ਦੀ ਸਵਾਰੀ ਵੀ ਕਰ ਸਕਦੇ।
ਤੇ ਹਲੇ ਤੱਕ ਤਾਂ ਜਾਣੀ ਕਿ ਇਹਦੀ ਸਵਾਰੀ ਕਰਨ ਦੇ ਲਈ ਕੋਈ ਪਹੁੰਚਿਆ ਨਹੀਂ, ਜੇਕਰ ਕੋਈ ਆਊਗਾ ਤੁਹਾਨੂੰ ਆਪਾਂ ਜ਼ਰੂਰ ਦਿਖਾਵਾਂਗੇ।
ਤੇ ਬਈ ਉਹ ਰੱਥ ਹੈ ਜਿਹੜਾ।
ਤੇ ਨਾ ਇੱਥੇ ਜਿਹੜੀਆਂ ਅਲੱਗ-ਅਲੱਗ ਤਰ੍ਹਾਂ ਦੇ ਤੁਹਾਨੂੰ ਉਹ ਮਿਲ ਜਾਣਗੇ ਨਾ। ਤੇ ਇੱਧਰ ਤੁਹਾਨੂੰ ਸਾਹਮਣੇ ਜਿਹੜਾ ਰੇਂਜਰ ਝੂਲਾ ਮਿਲ ਜੂਗਾ ਨਾ। ਤੇ ਇਹ ਜਿਹੜਾ ਤੁਹਾਨੂੰ ਆਪਾਂ ਨੇ ਛਪਾਰ ਦੇ ਮੇਲੇ ਤੇ ਵੀ ਦਿਖਾਇਆ ਸੀਗਾ ਨਾ। ਤੇ ਆਹ ਦੇਖੋ ਜੀ, ਆਹ ਏ ਜੀ ਰੇਂਜਰ ਝੂਲਾ, ਸਾਹਮਣੇ ਤੁਹਾਨੂੰ ਲਿਖਿਆ ਵੀ ਦਿਖ ਰਿਹਾ ਹੋਊਗਾ ਨਾ। ਤੇ ਆਹ ਏ ਜੀ ਰੇਂਜਰ ਝੂਲਾ, ਇਹ ਉੱਪਰ ਜਿਹੜਾ ਉੱਤੇ ਦੀ ਜਾ ਕੇ ਘੁੰਮਦਾ ਨਾ। ਛਪਾਰ ਵਾਲੇ ਮੇਲੇ 'ਚ ਜਿਹੜਾ ਤੁਹਾਨੂੰ ਇਹ ਝੂਲਾ ਆਪਾਂ ਨੇ ਦਿਖਾਇਆ ਸੀਗਾ ਨਾ।
ਤੇ ਆਹ ਦੇਖੋ ਜੀ ਰੇਂਜਰ ਝੂਲਾ, ਤੇ ਇਹਦੇ ਵਿੱਚ ਵੀ ਲੋਕ ਬੈਠ ਗਏ ਨੇ। ਉੱਪਰ ਤੱਕ ਜਿਹੜਾ ਇਹ ਐਵੇਂ ਉੱਪਰ ਦੀ ਘੁੰਮਦਾ ਹੁੰਦਾ ਤੇ ਇਹਦੇ ਵਿੱਚ ਬਹੁਤ ਡਰ ਲੱਗਦਾ ਨਾ। ਤੁਸੀਂ ਪਿੱਛੇ ਆਪਣਾ ਜਿਹੜਾ ਛਪਾਰ ਦੇ ਮੇਲੇ ਦੇ ਵਿੱਚ ਤੁਹਾਨੂੰ ਇਹ ਝੂਲਾ ਦਿਖਾਇਆ ਸੀ ਹਨਾ, ਤੇ ਉਹ ਮੈਂ ਬਿਲਕੁਲ ਉਹੀ ਝੂਲਾ ਉਰੇ ਵੀ ਬਣਿਆ ਹੋਇਆ ਹਨਾ। ਤੇ ਆਹ ਦੇਖੋ ਜੀ ਹਨਾ, ਤੇ ਇੱਥੇ ਜਿਹੜਾ ਮੌਤ ਦਾ ਖੂਹ ਵੀ ਬਣਿਆ ਹੋਇਆ ਨਾ, ਆਹ ਤੁਸੀਂ ਸਾਹਮਣੇ ਦੇਖ ਸਕਦੇ ਹੋ, RS ਦਿਲ ਵਾਲੇ 3 ਸਟਾਰ। ਤੇ ਇੱਥੇ ਜਿਹੜਾ ਮੌਤ ਦਾ ਖੂਹ ਬਣਿਆ ਹੋਇਆ, ਜੇਕਰ ਤੁਸੀਂ ਇੱਥੇ ਮੌਤ ਦਾ ਖੂਹ ਦੇਖਣਾ ਚਾਹੁੰਦੇ ਹੋ ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਨਾ।
ਖਲਾਸ ਹੋ ਗਿਆ।
ਤੇ ਇੱਥੋਂ ਜਿਹੜਾ ਤੁਸੀਂ ਟਿਕਟ ਲੈ ਸਕਦੇ ਹੋ। ਤੇ ਆਹ ਜਿਹੜੇ ਸਾਹਮਣੇ ਬਾਈ ਬੈਠੇ ਨੇ ਨਾ, ਇਹ ਟਿਕਟ ਦੇ ਦਿੰਦੇ ਨੇ। ਤੇ ਸਟਾਰਟ ਹੋ ਚੁੱਕਿਆ ਤੇ ਇਹਦੇ ਵਿੱਚ ਜਿਹੜੇ ਕਾਫੀ ਲੋਕ ਬੈਠੇ ਨੇ ਨਾ। ਤੇ ਇੱਥੇ ਤੁਹਾਨੂੰ ਖਾਣ ਪੀਣ ਦੇ ਲਈ ਵੀ ਸਾਰਾ ਸਮਾਨ ਮਿਲ ਜੂ ਨਾ। ਤੇ ਆਹ ਜਿਹੜੀ ਸਾਹਮਣੇ ਜੂਸ ਬਾਰ ਬਣੀ ਹੋਈ ਆ, ਇੱਥੇ ਤੁਸੀਂ ਸਾਰੇ ਤਰ੍ਹਾਂ ਦੇ ਸ਼ੇਕ ਆ ਨਾ, ਜੂਸ ਤੁਹਾਨੂੰ ਇੱਥੋਂ ਮਿਲ ਜਾਣਗੇ ਹਨਾ। ਤੇ ਆਹ ਦੇਖੋ ਜੀ, ਇੱਥੋਂ ਆਹ ਸਾਰਾ ਸਮਾਨ ਮਿਲ ਜੂ, ਮੈਂਗੋ ਸ਼ੇਕ ਹਾਫ ਹੈਗਾ, ਐਵੇਂ ਦੀਆਂ ਜਿਹੜੀਆਂ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ। ਇੱਥੇ ਵੀ ਜਿਹੜਾ ਤੁਹਾਨੂੰ ਹਨਾ ਊਂਟ ਦੀ ਸਵਾਰੀ ਉਰੇ ਕਰ ਸਕਦੇ ਹੋ। ਤੇ ਆਹ ਬਾਈ ਜਿਹੜੇ ਊਂਠ ਉਰੇ ਸਜਾ ਕੇ ਲੈ ਕੇ ਆਏ ਹੋਏ ਨੇ, ਤੇ ਆਹ ਸਾਹਮਣੇ ਜਿਹੜਾ ਤੁਸੀਂ ਦੇਖ ਸਕਦੇ ਹੋ ਨਾ, ਤੇ ਊਂਟ ਦੀ ਸਵਾਰੀ ਕਰ ਰਹੇ ਨੇ ਹਨਾ। ਤੇ ਤਕਰੀਬਨ ਤੁਹਾਨੂੰ ਹਰ ਮੇਲੇ ਦੇ ਵਿੱਚ ਜਿਹੜੇ ਤੁਸੀਂ ਊਂਟ ਦੀ ਸਵਾਰੀ ਕਰ ਸਕਦੇ ਹੋ ਨਾ। ਤੇ ਪਿਛਲੇ ਬਲੌਗ ਜਿਹੜਾ ਆਪਾਂ ਨੇ ਲੇਕ ਦਾ ਬਣਾਇਆ ਸੀ ਸੁਖਨਾ ਦਾ, ਉੱਥੇ ਵੀ ਜਿਹੜਾ ਊਂਟ ਹੈਗਾ ਸੀਗਾ ਨਾ, ਉੱਥੇ ਵੀ ਤੁਸੀਂ ਸਵਾਰੀ ਕਰ ਮਿਲ ਜੂਗਾ ਨਾ। ਤੇ ਉਹ ਸਾਹਮਣੇ ਜਿਹੜੇ ਪਕੌੜੇ ਵਗੈਰਾ ਤੁਹਾਨੂੰ ਸਾਰਾ ਮਿਲ ਜੂਗਾ ਉਰੋਂ। ਤੇ ਐਵੇਂ ਦੀਆਂ ਜਿਹੜੀਆਂ ਦੁਕਾਨਾਂ ਬਣੀਆਂ ਹੋਈਆਂ ਨੇ ਹਨਾ। ਤੇ ਆਹ ਦੇਖੋ ਜਿਹੜੀ ਸਾਰੀ ਸੇਲ ਲੱਗੀ ਹੋਈ ਆ, 20 ਰੁਪਏ ਸੇਲ ਲੱਗੀ ਹੋਈ ਆ ਨਾ। ਕੋਈ ਵੀ ਸਮਾਨ ਤੁਸੀਂ 20 ਰੁਪਏ ਦੇ ਵਿੱਚ ਜਿਹੜਾ ਇੱਥੋਂ ਖਰੀਦ ਸਕਦੇ ਹੋ। ਤੇ ਆਹ ਸਾਰਾ ਸਮਾਨ ਜਿਹੜਾ ਇੱਥੋਂ ਮਿਲ ਜਾਂਦਾ। ਤੇ ਹਨਾ, ਤੇ ਇੱਥੇ ਜਵਾਕਾਂ ਦੇ ਖਿਡੌਣਿਆਂ ਦੀਆਂ ਦੁਕਾਨਾਂ ਹਨਾ, ਐਵੇਂ ਸਾਰੀਆਂ ਜਿਹੜੀਆਂ ਦੁਕਾਨਾਂ ਬਣੀਆਂ ਹੋਈਆਂ ਨੇ ਨਾ। ਤੇ ਇੱਧਰਲੇ ਪਾਸੇ ਜਿਹੜੇ ਝੂਲੇ ਫਿਰ ਆ ਗਏ ਨਾ, ਤੇ ਤੁਸੀਂ ਜਿਹੜੇ ਇੱਥੇ ਝੂਟੇ ਲੈ ਸਕਦੇ ਹੋ। ਤੇ ਇੱਥੋਂ ਜਿਹੜਾ ਔਰਤਾਂ ਦੇ ਲਈ ਜੁੱਤੀਆਂ ਵੀ ਮਿਲ ਜਾਂਦੀਆਂ ਨੇ ਹਨਾ। ਤੇ ਆਹ ਜਿਹੜੀ ਦੁਕਾਨ ਬਣੀ ਹੋਈ ਆ ਨਾ, ਤੇ ਲੇਡੀਜ਼ ਸੂਟ ਵਗੈਰਾ ਮਿਲ ਜਾਂਦੇ ਨੇ ਹਨਾ। ਤੇ ਆਹ ਸਾਰਾ ਸਮਾਨ ਜਿਹੜਾ ਲੇਡੀਜ਼ ਮਿਲ ਜਾਂਦਾ, ਜੁੱਤੀਆਂ ਵਗੈਰਾ ਤੇ ਸਲਿੱਪਰ, ਆਹ ਸਾਰਾ ਸਮਾਨ ਜਿਹੜਾ ਲੇਡੀਜ਼ ਦਾ ਇੱਥੋਂ ਮਿਲ ਜਾਂਦਾ ਨਾ। ਤੇ ਇੱਧਰ ਫੇਰ ਐਵੇਂ ਦੀਆਂ ਜਿਹੜੀਆਂ ਦੁਕਾਨਾਂ ਬਣੀਆਂ ਹੋਈਆਂ ਨੇ। ਤੇ ਇੱਧਰ ਦੇਖੋ ਜੀ, ਤੇ ਐਵੇਂ ਦੀਆਂ ਬਹੁਤ ਦੁਕਾਨਾਂ ਜਿਹੜੀਆਂ ਬਣੀਆਂ ਹੋਈਆਂ ਨੇ। ਪੂਰਾ ਬਾਜ਼ਾਰ ਜਿਹੜਾ ਉਰੇ ਦੁਕਾਨਾਂ ਦਾ ਬਣਿਆ ਹੋਇਆ ਨਾ। ਤੇ ਇੱਧਰ ਫਿਰ ਜਿਹੜਾ ਚੰਡੋਲ ਆ ਗਈ ਹੈ ਨਾ, ਤੇ ਉਧਰਲੇ ਪਾਸੇ ਪਿਛਲੇ ਪਾਸੇ ਵੀ ਜਿਹੜੀਆਂ ਚੰਡੋਲਾਂ ਬਣੀਆਂ ਹੋਈਆਂ ਸੀ ਹਨਾ, ਤੇ ਇੱਥੇ ਵੀ ਜਿਹੜੀਆਂ ਐਵੇਂ ਦੀਆਂ ਚੰਡੋਲਾਂ ਬਣੀਆਂ ਹੋਈਆਂ ਨੇ ਤੇ ਬਹੁਤ ਸੋਹਣੀਆਂ ਲੱਗ ਰਹੀਆਂ ਨੇ। ਬਹੁਤ ਉੱਚੀ ਚੰਡੋਲ ਆ ਜਿਹੜੀ ਆ ਤੁਸੀਂ ਦੇਖ ਰਹੇ ਹੋ। ਤੇ ਇੱਥੇ ਜਿਹੜਾ ਊਂਠ ਦੀ ਸਵਾਰੀ ਵੀ ਤੁਸੀਂ ਕਰ ਰਹੇ ਹੋ ਨਾ, ਛੋਟੇ ਜਿਹੇ ਬੱਚੇ ਜਿਹੜੇ ਊਂਠ ਦੀ ਸਵਾਰੀ ਕਰ ਰਹੇ ਨੇ। ਤੇ ਉਹ ਬਾਈ ਊਂਠ ਲੈ ਕੇ ਆਏ ਆਪਣਾ, ਤੇ ਊਂਠ ਦੀ ਜਿਹੜੀ ਸਵਾਰੀ ਤੁਸੀਂ ਉਰੇ ਕਰ ਸਕਦੇ ਹੋ। ਤੇ ਤੁਸੀਂ ਸਾਹਮਣੇ ਦੇਖ ਰਹੇ ਹੋ ਨਾ, ਬਹੁਤ ਜਿਹੜਾ ਇਕੱਠ ਆ ਮੇਲੇ ਦੇ ਵਿੱਚ। ਤੇ ਇੱਧਰ ਛੋਟਾ ਜਿਹਾ ਬੱਚਾ ਜਿਹੜਾ ਜੋਕਰ ਬਣਿਆ ਹੋਇਆ, ਤੇ ਆਹ ਸਾਰੇ ਜਿਹੜੇ ਅਲੱਗ-ਅਲੱਗ ਤਰ੍ਹਾਂ ਦੇ ਬਹਿਰੂਪੀਏ ਬਣੇ ਹੋਏ ਨੇ ਨਾ। ਤੇ ਇੱਧਰ ਬਿਨਾਂ ਗਰਦਨ ਵਾਲਾ ਬੰਦਾ ਬਣਿਆ ਹੋਇਆ। ਤੇ ਆਹ ਦੇਖੋ, ਆਹ ਛੋਟਾ ਜਿਹਾ ਜਿਹੜਾ ਭੂਤ ਜਿਹਾ ਬਣਿਆ ਹੋਇਆ। ਇੱਧਰ ਬੱਚਾ ਜਿਹੜਾ ਡਰ ਗਿਆ, ਰੋਣ ਲੱਗ ਗਿਆ ਨਾ। ਤੇ ਇੱਧਰ ਜਿਹੜਾ ਬਹੁਤ ਲੰਬਾ ਇੱਕ ਬੰਦਾ ਵੀ ਆ ਨਾ, ਉਹ ਵੀ ਤੁਹਾਨੂੰ ਆਪਾਂ ਦਿਖਾਉਂਦੇ ਆ। ਤੇ ਜਿਹੜਾ ਛੋਟੇ ਬੱਚੇ ਨੂੰ ਗੋਦੀ ਦੇ ਵਿੱਚ ਚੱਕਿਆ ਹੋਇਆ ਨਾ। ਐਵੇਂ ਦੀਆਂ ਜਿਹੜੀਆਂ ਦੁਕਾਨਾਂ ਬਣੀਆਂ ਹੋਈਆਂ ਨੇ ਇੱਥੋਂ ਛੋਟੇ ਬੱਚਿਆਂ ਦੇ ਲਈ ਤੁਹਾਨੂੰ ਜਿਹੜੀਆਂ ਗੁੱਡੀਆਂ ਮਿਲ ਜਾਣਗੀਆਂ, ਡੋਲ ਹਨਾ। ਤੇ ਆਹ ਸਾਰਾ ਜਿਹੜਾ ਆਰਟੀਫੀਸ਼ੀਅਲ ਜਵੈਲਰੀ ਮਿਲ ਜੂਗੀ ਇੱਥੋਂ ਤੁਹਾਨੂੰ। ਤੇ ਇੱਥੋਂ ਜਿਹੜਾ ਆਹ ਸਾਰਾ ਸਮਾਨ ਤੁਹਾਨੂੰ ਮਿਲ ਜੂਗਾ ਹਨਾ। ਤੇ ਐਵੇਂ ਦੀਆਂ ਛੋਟੀਆਂ ਛੋਟੀਆਂ ਜਿਹੜੀਆਂ ਗੁੱਡੀਆਂ ਹਨਾ। ਤੇ ਇੱਥੇ ਜਿਹੜਾ ਹਨਾ ਤੁਸੀਂ ਟੈਟੂ ਬਣਵਾ ਸਕਦੇ ਹੋ, ਸੁਮਿਤ ਟੈਟੂ ਆਰਟਿਸਟ। ਤੇ ਜਿਹੜਾ ਤੁਹਾਨੂੰ ਇੱਥੋਂ ਟੈਟੂ ਬਣਵਾਉਣਾ ਚਾਹੁੰਦੇ ਹੋ ਨਾ, ਤੇ 50% ਆਫ ਤੇ ਮਿਲ ਜੂਗਾ ਹਨਾ। ਤੇ ਇੱਥੇ ਸਾਹਮਣੇ ਲਿਖਿਆ ਪਰ ਟੈਟੂ ਜਿਹੜੀ ਨੀਡਲਸ ਨੇ ਉਹ ਚੇਂਜ ਹੋਣਗੀਆਂ। ਤੇ ਆਹ ਬਾਈ ਜਿਹੜੇ ਟੈਟੂ ਬਣਾ ਰਹੇ ਨੇ, ਕਿੰਨੀ ਫੀਸ ਆ ਬਾਈ ਜੀ ਟੈਟੂ ਬਣਾਉਣ ਦੀ?
सर, टैटू का 500 स्टार्टिंग।
ਅੱਛਾ, 500 ਤੋਂ ਸਟਾਰਟ ਆ ਜਾਣੀ ਕਿ ਹਨਾ। ਤੇ ਜਿਵੇਂ ਦਾ ਟੈਟੂ ਹੋਊਗਾ ਉਵੇਂ ਦੇ ਪੈਸੇ ਤੁਸੀਂ ਲੈ ਲੈਣੇ ਹੋ ਨਾ। ਤੇ 500 ਦੇ ਵਿੱਚ ਜਿਹੜਾ ਤੁਸੀਂ ਨਾਮ ਲਿਖਦੇ ਹੋ ਕੱਲਾ ਹੈ? ਤੇ ਆਹ ਦੇਖੋ, ਐਵੇਂ ਦਾ ਨਾਮ ਲਿਖਦੇ ਨੇ ਬਾਈ ਹਨਾ। 500 ਦੇ ਵਿੱਚ ਜਿਹੜੀ ਇੱਥੇ ਸਟਾਰਟ ਆ। ਤੇ ਉਦੋਂ ਵੱਧ ਪ੍ਰਾਈਸ ਵਾਲੇ ਵੀ ਟੈਟੂ ਹੈਗੇ ਨੇ ਨਾ, ਤੁਸੀਂ ਉਹ ਵੀ ਬਣਵਾ ਸਕਦੇ ਹੋ। ਤੇ ਉਧਰ ਸਾਹਮਣੇ ਜਿਹੜਾ ਬਾਈ ਹੈ ਨਾ ਟੈਟੂ ਬਣਵਾ ਰਿਹਾ। ਤੇ ਇੱਧਰ ਦੇਖੋ, ਸਾਰੀਆਂ ਚੌਪ ਕਰਨ ਵਾਲੀਆਂ ਨਾ ਜਿਹੜੀਆਂ ਤੁਹਾਨੂੰ ਰੋਜ਼ ਸਮਾਨ ਮਿਲ ਜੂਗਾ। ਆਹ ਦੇਖੋ, ਜੂਸ ਕੱਢਣ ਦੇ ਲਈ ਸਾਹਮਣੇ ਤੁਹਾਡੇ ਕੋਲ ਮਸ਼ੀਨ ਪਈ ਆ ਨਾ। ਆਹ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਸਾਰੀਆਂ ਸਬਜ਼ੀਆਂ ਤੁਸੀਂ ਕੱਟ ਸਕਦੇ ਹੋ ਨਾ। ਤੇ ਇੱਥੋਂ ਜਿਹੜਾ ਸਾਰਾ ਸਮਾਨ ਜਿਹੜਾ ਤੁਹਾਨੂੰ ਮਿਲ ਜੂਗਾ। ਤੇ ਅੱਗੇ ਐਵੇਂ ਦੀਆਂ ਜਿਹੜੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਸਾਰੀਆਂ ਦੁਕਾਨਾਂ ਬਣੀਆਂ ਹੋਈਆਂ ਨੇ ਨਾ। ਤੇ ਇੱਥੇ ਜਿਹੜਾ ਤੁਹਾਨੂੰ ਚਿਪਸ ਵਗੈਰਾ ਸਾਰੇ ਲੇਜ਼ ਵਗੈਰਾ ਮਿਲ ਜਾਣਗੇ ਹਨਾ।
ਤੇ ਯਾਰ ਬਹੁਤ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਉਰੇ ਦੁਕਾਨਾਂ ਬਣੀਆਂ ਹੋਈਆਂ ਨੇ ਨਾ, ਤੁਸੀਂ ਹਰ ਤਰ੍ਹਾਂ ਦਾ ਜਿਹੜਾ ਸਮਾਨ ਇੱਥੋਂ ਖਰੀਦ ਸਕਦੇ ਹੋ। ਤੇ ਆਹ ਦੇਖੋ ਜਿਹੜੇ ਔਰਤਾਂ ਦੀ ਆਰਟੀਫੀਸ਼ੀਅਲ ਜਵੈਲਰੀ ਦਾ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਤੁਸੀਂ ਦੇਖ ਰਹੇ ਹੋ ਹਨਾ। ਤੇ ਇੱਥੋਂ ਜਿਹੜਾ ਤੁਹਾਨੂੰ ਇਹ ਸਾਰਾ ਸਮਾਨ ਮਿਲ ਜੂ ਤੇ ਖਾਣ ਦੇ ਲਈ ਤੁਹਾਨੂੰ ਇੱਥੋਂ ਪੀਜ਼ਾ ਵੀ ਮਿਲ ਜੂ ਹਨਾ। ਤੇ ਆਹ ਸਾਰੀਆਂ ਸਟਾਲਾਂ ਲੱਗੀਆਂ ਹੋਈਆਂ ਨੇ ਹਨਾ। ਤੇ ਆਹ ਦੇਖੋ ਜੀ, ਆਹ ਪੀਜ਼ਾ ਤਿਆਰ ਕਰ ਰਹੇ ਨੇ ਬਾਈ ਹਨਾ। ਐਵੇਂ ਦੀਆਂ ਸਟਾਲਾਂ ਸਾਰੀਆਂ ਬਣੀਆਂ ਹੋਈਆਂ ਨੇ ਇੱਥੇ। ਤੇ ਬਰਗਰ ਹਨਾ, ਬਰਗਰ, ਪੀਜ਼ਾ ਤੇ ਆਹ ਦੇਖੋ ਸਾਰਾ ਜਿਹੜਾ ਸਮਾਨ ਤੈਨੂੰ ਇੱਥੋਂ ਮਿਲ ਜੂਗਾ ਨਾ ਖਾਣ ਦੇ ਲਈ। ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਵੈਰਾਈਟੀਆਂ ਨੇ ਇੱਥੇ ਹਨਾ। ਪਾਓ ਭਾਜੀ ਮਿਲ ਜੂਗੀ ਤੁਹਾਨੂੰ, ਰੁਮਾਲੀ ਰੋਟੀ, ਸਾਰਾ ਇਸ ਤਰ੍ਹਾਂ ਦਾ ਸਮਾਨ ਜਿਹੜਾ ਤੁਹਾਨੂੰ ਮਿਲ ਜੂਗਾ। ਤੇ ਮਟਰ ਕੁਲਚਾ ਮਿਲ ਜੂਗਾ, ਆਲੂ ਟਿੱਕੀ, ਸਾਰਾ ਜਿਹੜਾ ਸਮਾਨ ਤੁਹਾਨੂੰ ਮਿਲ ਜੂਗਾ ਹਨਾ। ਭੱਲਾ ਪਾਪੜੀ, ਇਹ ਸਾਰਾ ਸਮਾਨ, ਗੋਲ ਗੱਪੇ। ਤੇ ਆਹ ਸਾਰੇ ਲੋਕ ਜਿਹੜਾ ਇਹਨਾਂ ਨੇ ਬੈਠ ਕੇ ਖਾਣ ਦੇ ਲਈ ਵੀ ਹਨਾ, ਸਾਰੇ ਮੇਜ਼ ਕੁਰਸੀਆਂ ਜਿਹੜੀਆਂ ਲਾਈਆਂ ਹੋਈਆਂ ਨੇ। ਤੇ ਇੱਥੇ ਤੁਸੀਂ ਜਿਹੜਾ ਲੈ ਕੇ ਇੱਥੋਂ ਬੈਠ ਕੇ ਖਾ ਵੀ ਸਕਦੇ ਹੋ ਹਨਾ। ਜਿਹੜੀ ਰਾਜਧਾਨੀ ਐਕਸਪ੍ਰੈਸ ਇੱਥੇ ਚੱਲਦੀ ਆ ਹਨਾ, ਤੇ ਆ ਜਿਹੜੇ ਲੋਕ ਨੇ ਸਾਰੇ ਰਾਜਸਥਾਨੀ ਐਕਸਪ੍ਰੈਸ ਦਾ ਜਿਹੜਾ ਆਨੰਦ ਮਾਣ ਰਹੇ ਨੇ ਨਾ, ਤੇ ਰਾਜਧਾਨੀ ਐਕਸਪ੍ਰੈਸ ਦੇ ਵਿੱਚ ਸਫ਼ਰ ਕਰ ਰਹੇ ਨੇ। ਤੇ ਆਹ ਬਾਈਆਂ ਦੀ ਆ ਇਹ ਰਾਜਧਾਨੀ ਐਕਸਪ੍ਰੈਸ, ਸਾਹਮਣੇ ਤੁਸੀਂ ਦੇਖ ਰਹੇ ਹੋ ਲਿਖਿਆ ਹੋਇਆ ਉੱਤੇ ਰਾਜਧਾਨੀ ਐਕਸਪ੍ਰੈਸ। ਤੇ ਇਹ ਜਿਹੜੀ ਰਾਜਧਾਨੀ ਐਕਸਪ੍ਰੈਸ ਆ ਥੋੜੀ ਸਲੋ ਚੱਲਦੀ ਆ ਨਾ। ਕਿੰਨੀ ਟਿਕਟ ਆ ਦੀ ਰਾਜਧਾਨੀ ਐਕਸਪ੍ਰੈਸ ਦੀ? ਹਾਂ, 50 ਰੁਪਏ। 50 ਰੁਪਏ ਦੇ ਵਿੱਚ ਜਿਹੜਾ ਤੁਸੀਂ ਰਾਜਧਾਨੀ ਐਕਸਪ੍ਰੈਸ ਦੇ ਵਿੱਚ ਸਫ਼ਰ ਕਰ ਸਕਦੇ ਹੋ ਹਨਾ। ਤੇ ਅੱਜ ਆਪਾਂ ਪਹੁੰਚੇ ਸੀਗੇ ਲੁਧਿਆਣੇ, ਤੁਹਾਨੂੰ ਆਪਾਂ ਨੇ ਜਿਹੜਾ ਲੁਧਿਆਣੇ ਦਾ ਮੇਲਾ ਦਿਖਾਇਆ ਹਨਾ। ਤੇ ਜੇਕਰ ਯਾਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਨਾ ਤਾਂ ਲਾਈਕ ਕਰਿਓ, ਕਮੈਂਟ ਕਰਿਓ ਤੇ ਆਪਣੇ ਦੋਸਤਾਂ ਤੇ ਰਿਸ਼ਤੇਦਾਰਾਂ ਨਾਲ ਜਰੂਰ ਸ਼ੇਅਰ ਕਰਿਓ। ਤੇ ਹੁਣ ਆਪਾਂ ਇੱਥੇ ਜਿਹੜਾ ਵਲੌਗ the and ਕਰਦੇ ਹਾਂ ਤੇ ਮਿਲਦੇ ਹਾਂ ਕੱਲ ਨੂੰ ਤੁਹਾਨੂੰ ਨਵੇਂ ਵਲੌਗ ਦੇ ਨਾਲ। ਵੀਡੀਓ ਦੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।